ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। 79ਵਾਂ ਸੁਤੰਤਰਤਾ ਦਿਵਸ ਅੱਜ ਮਨਾਇਆ ਗਿਆ। ਡੀਸੀ Barnala ਵੱਲੋਂ ਝੰਡਾ ਲਹਿਰਾਇਆ ਗਿਆ। ਇਸ ਮੌਕੇ ਐਮਐਲਏ ਕੁਲਵੰਤ ਸਿੰਘ ਪੰਡੋਰੀ, ਜ਼ਿਲ੍ਹਾ ਇੰਚਾਰਜ ਪਰਵਿੰਦਰ ਸਿੰਘ ਭੰਗੂ, ਹਲਕਾ ਇੰਚਾਰਜ ਹਰਵਿੰਦਰ ਸਿੰਘ ਧਾਲੀਵਾਲ ਤੇ ਇਸ ਮੌਕੇ ਜੱਜ ਸਾਹਿਬ ਵੀ ਪਹੁੰਚੇ ਨੇ। ਸਾਡੇ ਨਾਲ ਡੀਸੀ Barnala ਅਤੇ ਐਸਐਸਪੀ Barnala ਤੇ ਜ਼ਿਲ੍ਹਾ ਇੰਚਾਰਜ ਵੀ ਨਾਲ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.
ਸਰ, 15 ਅਗਸਤ ਦਿਹਾੜੀ ਅੱਜ Barnala ਵਿੱਚ ਸਮਾਗਮ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ 79ਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਦਾ ਜਿਹੜਾ ਸੁਤੰਤਰਤਾ ਦਿਵਸ ਦਾ ਸਮਾਰੋਹ ਸੀਗਾ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਗਏ ਸੀਗੇ ਔਰ ਕਾਫੀ ਵਧੀਆ ਤਰੀਕੇ ਨਾਲ ਪਰੇਡ ਵੀ ਕੀਤਾ ਗਿਆ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਬੜ੍ਹ ਚੜ੍ਹ ਕੇ ਭਾਗੀਦਾਰੀ ਦਿੱਤੀ ਗਈ ਸੀਗੀ ਇਹਦੇ ਵਿੱਚ।
ਸਰ, ਜਿਵੇਂ ਦੇਖਣ ਨੂੰ ਮਿਲਿਆ ਕਈ ਬੱਚਿਆਂ ਨੇ ਰੰਗ ਆਪਣੇ ਪ੍ਰੋਗਰਾਮ ਨਸ਼ਿਆਂ ਦਾ ਇੱਕ ਚੰਗਾ ਸੰਦੇਸ਼ਾ ਦਿੱਤਾ, ਕਿਸ ਤਰ੍ਹਾਂ ਲੱਗਿਆ ਜੀ?
ਬਿਲਕੁਲ, ਜਿਹੜਾ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਦਾ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ Barnala ਪੁਲਿਸ ਹਰ ਪੱਧਰ ਤੇ ਕੰਮ ਵੀ ਕਰ ਰਹੀ ਹੈ ਔਰ ਸਾਨੂੰ ਪਬਲਿਕ ਦਾ, ਹਰ ਵਰਗ ਦੇ ਪਬਲਿਕ ਦਾ, ਭਾਵੇਂ ਸਟੂਡੈਂਟਸ ਹੋ, ਬਜ਼ੁਰਗ ਹੋ, ਉਹਨਾਂ ਦਾ ਸਹਿਯੋਗ ਪੂਰੀ ਤਰੀਕੇ ਨਾਲ ਮਿਲ ਰਿਹਾ ਹੈ। ਇਸੇ ਤਰੀਕੇ ਨਾਲ ਜਿਵੇਂ ਸਾਡੇ ਵੱਲੋਂ ਸੰਪਰਕ ਮੀਟਿੰਗ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਆਊਟਰੀਚ ਹਰ ਸੈਕਸ਼ਨ ਤੱਕ ਹੋਵੇ। ਇਸ ਕਰਕੇ ਇਵਨ ਜਿਹੜੇ ਸਟੂਡੈਂਟਸ ਹੈ, ਜਿਵੇਂ ਕਿ ਤੁਹਾਨੂੰ ਅੱਜ ਦੇਖਣੇ को ਮਿਲਾ ਕਿ ਜਿਹੜੇ ਪਰਫਾਰਮੈਂਸ ਕੀਤੇ ਗਏ ਸੀਗੇ, ਉਹਦੇ ਵਿੱਚ ਵੀ ਉਹਨਾਂ ਵੱਲੋਂ ਇਸ ਥੀਮ ਨੂੰ ਉਜਾਗਰ ਕੀਤਾ ਗਿਆ। ਇਸ ਕਰਕੇ ਮੈਂ ਪਬਲਿਕ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਬੜ੍ਹ ਚੜ੍ਹ ਕੇ ਹਿੱਸਾ ਲੈਣ, ਸੋ that ਅਸੀਂ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ।
ਅੱਜ 79ਵੀਂ ਆਜ਼ਾਦੀ ਦਿਵਸ ਦਾ ਅਸੀਂ Barnala ਜ਼ਿਲ੍ਹੇ ਦੀ ਜਿਹੜੀ ਡਿਸਟ੍ਰਿਕਟ ਪ੍ਰੋਗਰਾਮ ਹੈ, ਉਹ ਅਸੀਂ ਬਾਬਾ ਕਾਲਾ ਮਹਿਰ ਸਟੇਡੀਅਮ ਵਿੱਚ ਕਰਾਇਆ। ਇਹਦੇ ਵਿੱਚ ਸਾਰੇ ਸੁਤੰਤਰਤਾ ਸੈਨਾਨੀਆਂ ਦੀ ਆਪਾਂ ਯਾਦ ਕਰਾਏ ਗਏ ਤੇ ਨਾਲ ਦੀ ਨਾਲ ਜਿੰਨੇ ਵੀ ਫਰੀਡਮ ਫਾਈਟਰਸ ਦੇ ਪਰਿਵਾਰ ਸੀ, ਉਹਨਾਂ ਨੂੰ ਵੀ ਅਸੀਂ ਸਨਮਾਨ ਕਰਾਇਆ ਤੇ ਸਾਬਕਾ ਸੈਨਿਕ ਦੇ ਪਰਿਵਾਰਾਂ ਨੂੰ ਵੀ ਸਨਮਾਨ ਕੀਤਾ ਗਿਆ। ਤੇ ਰੈੱਡ ਕਰਾਸ ਵੱਲੋਂ ਸੇਵਿੰਗ ਮਸ਼ੀਨ ਤੇ ਟਰਾਈਸਾਈਕਲ ਤੇ ਆਪਣੀ ਉਹ ਵੀ ਵੰਡਿਆ ਗਿਆ ਜਿਹੜੇ ਲੋੜਵੰਦ ਪਰਿਵਾਰ ਸੀ। ਨਾਲ ਦੀ ਨਾਲ ਬੱਚਿਆਂ ਦੇ ਜਿੰਨੇ ਵੀ ਕਲਚਰਲ ਪ੍ਰੋਗਰਾਮ ਸੀਗੇ, ਉਹਨਾਂ ਨੂੰ ਵੀ ਅਸੀਂ ਸਨਮਾਨ ਕਰਾਇਆ ਗਿਆ ਤੇ ਪਰੇਡ ਕਮਾਂਡਰ ਡੀਐਸਪੀ ਸਾਹਿਬ ਵੱਲੋਂ ਪਰੇਡ ਕਾਫੀ ਵਧੀਆ ਢੰਗ ਨਾਲ ਹੋਏ ਤੇ ਉਹਨਾਂ ਨੂੰ ਵੀ ਸਨਮਾਨ ਕੀਤਾ ਗਿਆ। ਤੇ ਮਕਸਦ ਇਹ ਸੀ ਲੋਕਾਂ ਨੂੰ ਪਤਾ ਚੱਲੇ ਕਿ ਅੱਜ ਦੀ ਇਸ ਅਹਿਮ ਇੰਡੀਪੈਂਡੈਂਸ ਡੇ ਬਾਰੇ ਉਹਦੀ ਜਿਹੜੀ ਇੰਪੋਰਟੈਂਸ ਹੈ, ਉਹ ਲੋਕਾਂ ਨੂੰ ਜਾਗਰੂਕ ਕਰਨ ਦਾ ਇੱਕ ਮੇਨ ਪ੍ਰੋਗਰਾਮ ਸੀ ਤੇ ਨਾਲ ਦੀ ਨਾਲ ਡਿਸਪਲਿਨ ਦਾ ਵੀ ਮੇਨ ਪ੍ਰੋਗਰਾਮ ਸੀ।
ਸਰ, ਜਿਸਨੇ ਕਈ ਬੱਚਿਆਂ ਨੇ ਦਿਖਾਇਆ ਵੀ ਨਸ਼ਾ ਜਾਂ ਕ੍ਰਾਈਮ ਦੇ ਵਿਰੁੱਧ, ਕਿ ਕਿੱਦਾਂ ਲੱਗਿਆ ਇਸ ਤਰ੍ਹਾਂ ਦਾ ਜਿਹੜਾ ਇਹ ਮੁਹਿੰਮ?
ਹੁਣ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਿਹਾ ਹੈ, ਇਹਦੇ ਤਹਿਤ ਬੱਚਿਆਂ ਦਾ ਵੀ ਜਿਹੜੇ ਕਲਚਰਲ ਇਵੈਂਟ ਸੀ, ਉਹਦੇ ਵਿੱਚ ਆਪਾਂ ਨਸ਼ਿਆਂ ਬਾਰੇ ਵੀ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤਾ ਗਿਆ ਤੇ ਨਾਲ ਦੀ ਨਾਲ ਆਪਣਾ ਸੈਲਫੀ ਪੁਆਇੰਟ ਵੀ ਇੱਥੇ ਲਗਾਇਆ ਗਿਆ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਨਸ਼ਿਆਂ ਬਾਰੇ ਜਿਹੜੇ ਸੂਬਾ ਸਰਕਾਰ ਵੱਲੋਂ ਤੇ ਭਾਰਤ ਸਰਕਾਰ ਵੱਲੋਂ ਚਲਾਏ ਗਏ ਮੁਹਿੰਮ ਦੇ ਵਿੱਚ ਉਹ ਲੋਕ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ।
ਕੀ ਕਹਿਣਾ ਚਾਹੋਗੇ, ਅੱਜ ਜਿਵੇਂ 15 ਅਗਸਤ ਦੇ ਦਿਨ ਦਿਹਾੜਾ ਮਨਾਇਆ ਗਿਆ ਤੇ ਕੀ ਕੀ ਕਹਿਣਾ ਚਾਹੋਗੇ ਸਰ?
ਅੱਜ ਅਸੀਂ 15 ਅਗਸਤ ਦਾ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ, ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਜਿਹੜੇ ਸਾਡੇ ਪੰਜਾਬੀਆਂ ਨੇ ਕੁਰਬਾਨੀਆਂ ਕੀਤੀਆਂ ਨੇ, ਚਾਹੇ ਭਗਤ ਸਿੰਘ ਹੋਵੇ, ਊਧਮ ਸਿੰਘ ਹੋਵੇ, ਕਰਤਾਰ ਸਿੰਘ ਸਰਾਭਾ ਹੋਵੇ, ਕਿੰਨੇ ਹੀ ਨਾਮ ਨੇ ਜਿਹੜੇ ਮੈਂ ਗਿਣ ਨਹੀਂ ਪਾਊਂਗਾ, ਤੇ ਸਾਰਿਆਂ ਨੇ ਉਹ ਕੁਰਬਾਨੀਆਂ ਦਿੱਤੀਆਂ ਨੇ ਤਾਂ ਅਸੀਂ ਅੱਜ ਇਸ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਇਹ ਆਜ਼ਾਦੀ ਨੂੰ ਅਸੀਂ ਅੱਗੇ ਵੀ ਬਣਾਈ ਰੱਖੀਏ ਤੇ ਇਹੋ ਜਿਹੇ ਕੰਮ ਕਰੀਏ ਜਿਹੜੇ ਉਹਨਾਂ ਨੇ ਪੂਰਨੇ ਪਾਏ ਆ, ਤਾਂ ਕਿ ਉਹ ਆਪਣੇ ਤੇ ਪ੍ਰਾਊਡ ਫੀਲ ਕਰਨ, ਆਪਾਂ ਵੀ ਉੱਦਾਂ ਦੇ ਕੰਮ ਕਰੀਏ।
ਕੀ ਲੱਗਦਾ ਹੈ ਕਿ ਇਸ ਆਜ਼ਾਦੀ ਦੇ ਸਾਰਿਆਂ ਨੂੰ ਨਸ਼ੇ ਤੋਂ ਵੀ ਇੱਕ ਮਤਲਬ ਕਿ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਇਹ ਵੀ ਇਸ
ਬਿਲਕੁਲ ਜੀ, ਬਿਲਕੁਲ ਜੀ। ਜਿਵੇਂ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਹੀ ਰਹੀ ਆ, ਜਿਵੇਂ ਸਾਰੇ ਸਾਡੇ ਸਾਥੀ ਖੜੇ ਆ ਉਸੇ ਮੁਹਿੰਮ ਦੇ ਵਿੱਚ ਲੱਗੇ ਹੋਏ ਨੇ, ਜਿੱਦਾਂ ਮਲਕੀਤ ਹੋ ਗਿਆ, ਆਪਣੇ ਕੁਲਦੀਪ ਹੋ ਗਿਆ, ਬਾਕੀ ਸਾਰੀ ਟੀਮ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਲੋਕ ਲਹਿਰ ਬਣ ਚੁੱਕੀ ਆ। ਉਮੀਦ ਆ ਕਿ ਲੋਕ ਸਾਥ ਦੇਣਗੇ। ਜਦੋਂ ਲੋਕ ਸਾਥ ਦੇਣ ਤਾਂ ਹਰ ਬੁਰਾਈ ਖਤਮ ਹੋ ਹੀ ਜਾਂਦੀ ਆ।
ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। 79ਵਾਂ ਸੁਤੰਤਰਤਾ ਦਿਵਸ ਅੱਜ ਮਨਾਇਆ ਗਿਆ। ਡੀਸੀ Barnala ਵੱਲੋਂ ਝੰਡਾ ਲਹਿਰਾਇਆ ਗਿਆ। ਇਸ ਮੌਕੇ ਐਮਐਲਏ ਕੁਲਵੰਤ ਸਿੰਘ ਪੰਡੋਰੀ, ਜ਼ਿਲ੍ਹਾ ਇੰਚਾਰਜ ਪਰਵਿੰਦਰ ਸਿੰਘ ਭੰਗੂ, ਹਲਕਾ ਇੰਚਾਰਜ ਹਰਵਿੰਦਰ ਸਿੰਘ ਧਾਲੀਵਾਲ ਤੇ ਇਸ ਮੌਕੇ ਜੱਜ ਸਾਹਿਬ ਵੀ ਪਹੁੰਚੇ ਨੇ। ਸਾਡੇ ਨਾਲ ਡੀਸੀ Barnala ਅਤੇ ਐਸਐਸਪੀ Barnala ਤੇ ਜ਼ਿਲ੍ਹਾ ਇੰਚਾਰਜ ਵੀ ਨਾਲ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.
ਸਰ, 15 ਅਗਸਤ ਦੀ ਦਿਹਾੜੀ ਅੱਜ Barnala ਵਿੱਚ ਸਮਾਗਮ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ 79ਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਦਾ ਜਿਹੜਾ ਸੁਤੰਤਰਤਾ ਦਿਵਸ ਦਾ ਸਮਾਰੋਹ ਸੀਗਾ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਗਏ ਸੀਗੇ ਔਰ ਕਾਫੀ ਵਧੀਆ ਤਰੀਕੇ ਨਾਲ ਪਰੇਡ ਵੀ ਕੀਤਾ ਗਿਆ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਬੜ੍ਹ ਚੜ੍ਹ ਕੇ ਭਾਗੀਦਾਰੀ ਦਿੱਤੀ ਗਈ ਸੀਗੀ ਇਹਦੇ ਵਿੱਚ।
ਸਰ, ਜਿਵੇਂ ਦੇਖਣ ਨੂੰ ਮਿਲਿਆ ਕਈ ਬੱਚਿਆਂ ਨੇ ਰੰਗ ਆਪਣੇ ਪ੍ਰੋਗਰਾਮ ਨਸ਼ਿਆਂ ਦਾ ਇੱਕ ਚੰਗਾ ਸੰਦੇਸ਼ਾ ਦਿੱਤਾ, ਕਿਸ ਤਰ੍ਹਾਂ ਲੱਗਿਆ ਜੀ?
ਬਿਲਕੁਲ, ਜਿਹੜਾ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਦਾ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ Barnala ਪੁਲਿਸ ਹਰ ਪੱਧਰ ਤੇ ਕੰਮ ਵੀ ਕਰ ਰਹੀ ਹੈ ਔਰ ਸਾਨੂੰ ਪਬਲਿਕ ਦਾ, ਹਰ ਵਰਗ ਦੇ ਪਬਲਿਕ ਦਾ, ਭਾਵੇਂ ਸਟੂਡੈਂਟਸ ਹੋ, ਬਜ਼ੁਰਗ ਹੋ, ਉਹਨਾਂ ਦਾ ਸਹਿਯੋਗ ਪੂਰੀ ਤਰੀਕੇ ਨਾਲ ਮਿਲ ਰਿਹਾ ਹੈ। ਇਸੇ ਤਰੀਕੇ ਨਾਲ ਜਿਵੇਂ ਸਾਡੇ ਵੱਲੋਂ ਸੰਪਰਕ ਮੀਟਿੰਗ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਆਊਟਰੀਚ ਹਰ ਸੈਕਸ਼ਨ ਤੱਕ ਹੋਵੇ। ਇਸ ਕਰਕੇ ਇਵਨ ਜਿਹੜੇ ਸਟੂਡੈਂਟਸ ਹੈ, ਜਿਵੇਂ ਕਿ ਤੁਹਾਨੂੰ ਅੱਜ ਦੇਖਣੇ को ਮਿਲਾ ਕਿ ਜਿਹੜੇ ਪਰਫਾਰਮੈਂਸ ਕੀਤੇ ਗਏ ਸੀਗੇ, ਉਹਦੇ ਵਿੱਚ ਵੀ ਉਹਨਾਂ ਵੱਲੋਂ ਇਸ ਥੀਮ ਨੂੰ ਉਜਾਗਰ ਕੀਤਾ ਗਿਆ। ਇਸ ਕਰਕੇ ਮੈਂ ਪਬਲਿਕ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਬੜ੍ਹ ਚੜ੍ਹ ਕੇ ਹਿੱਸਾ ਲੈਣ, ਸੋ that ਅਸੀਂ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ।
ਅੱਜ 79ਵੀਂ ਆਜ਼ਾਦੀ ਦਿਵਸ ਦਾ ਅਸੀਂ Barnala ਜ਼ਿਲ੍ਹੇ ਦੀ ਜਿਹੜੀ ਡਿਸਟ੍ਰਿਕਟ ਪ੍ਰੋਗਰਾਮ ਹੈ, ਉਹ ਅਸੀਂ ਬਾਬਾ ਕਾਲਾ ਮਹਿਰ ਸਟੇਡੀਅਮ ਵਿੱਚ ਕਰਾਇਆ। ਇਹਦੇ ਵਿੱਚ ਸਾਰੇ ਸੁਤੰਤਰਤਾ ਸੈਨਾਨੀਆਂ ਦੀ ਆਪਾਂ ਯਾਦ ਕਰਾਏ ਗਏ ਤੇ ਨਾਲ ਦੀ ਨਾਲ ਜਿੰਨੇ ਵੀ ਫਰੀਡਮ ਫਾਈਟਰਸ ਦੇ ਪਰਿਵਾਰ ਸੀ, ਉਹਨਾਂ ਨੂੰ ਵੀ ਅਸੀਂ ਸਨਮਾਨ ਕਰਾਇਆ ਤੇ ਸਾਬਕਾ ਸੈਨਿਕ ਦੇ ਪਰਿਵਾਰਾਂ ਨੂੰ ਵੀ ਸਨਮਾਨ ਕੀਤਾ ਗਿਆ। ਤੇ ਰੈੱਡ ਕਰਾਸ ਵੱਲੋਂ ਸੇਵਿੰਗ ਮਸ਼ੀਨ ਤੇ ਟਰਾਈਸਾਈਕਲ ਤੇ ਆਪਣੀ ਉਹ ਵੀ ਵੰਡਿਆ ਗਿਆ ਜਿਹੜੇ ਲੋੜਵੰਦ ਪਰਿਵਾਰ ਸੀ। ਨਾਲ ਦੀ ਨਾਲ ਬੱਚਿਆਂ ਦੇ ਜਿੰਨੇ ਵੀ ਕਲਚਰਲ ਪ੍ਰੋਗਰਾਮ ਸੀਗੇ, ਉਹਨਾਂ ਨੂੰ ਵੀ ਅਸੀਂ ਸਨਮਾਨ ਕਰਾਇਆ ਗਿਆ ਤੇ ਪਰੇਡ ਕਮਾਂਡਰ ਡੀਐਸਪੀ ਸਾਹਿਬ ਵੱਲੋਂ ਪਰੇਡ ਕਾਫੀ ਵਧੀਆ ਢੰਗ ਨਾਲ ਹੋਏ ਤੇ ਉਹਨਾਂ ਨੂੰ ਵੀ ਸਨਮਾਨ ਕੀਤਾ ਗਿਆ। ਤੇ ਮਕਸਦ ਇਹ ਸੀ ਲੋਕਾਂ ਨੂੰ ਪਤਾ ਚੱਲੇ ਕਿ ਅੱਜ ਦੀ ਇਸ ਅਹਿਮ ਇੰਡੀਪੈਂਡੈਂਸ ਡੇ ਬਾਰੇ ਉਹਦੀ ਜਿਹੜੀ ਇੰਪੋਰਟੈਂਸ ਹੈ, ਉਹ ਲੋਕਾਂ ਨੂੰ ਜਾਗਰੂਕ ਕਰਨ ਦਾ ਇੱਕ ਮੇਨ ਪ੍ਰੋਗਰਾਮ ਸੀ ਤੇ ਨਾਲ ਦੀ ਨਾਲ ਡਿਸਪਲਿਨ ਦਾ ਵੀ ਮੇਨ ਪ੍ਰੋਗਰਾਮ ਸੀ।
ਸਰ, ਜਿਸ ਨੇ ਕਈ ਬੱਚਿਆਂ ਨੇ ਦਿਖਾਇਆ ਵੀ ਨਸ਼ਾ ਜਾਂ ਕ੍ਰਾਈਮ ਦੇ ਵਿਰੁੱਧ, ਕਿ ਕਿੱਦਾਂ ਲੱਗਿਆ ਇਸ ਤਰ੍ਹਾਂ ਦਾ ਜਿਹੜਾ ਇਹ ਮੁਹਿੰਮ?
ਹੁਣ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਿਹਾ ਹੈ। ਇਹਦੇ ਤਹਿਤ ਬੱਚਿਆਂ ਦਾ ਵੀ ਜਿਹੜੇ ਕਲਚਰਲ ਇਵੈਂਟ ਸੀ, ਉਹਦੇ ਵਿੱਚ ਆਪਾਂ ਨਸ਼ਿਆਂ ਬਾਰੇ ਵੀ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤਾ ਗਿਆ ਤੇ ਨਾਲ ਦੀ ਨਾਲ ਆਪਣਾ ਸੈਲਫੀ ਪੁਆਇੰਟ ਵੀ ਇੱਥੇ ਲਗਾਇਆ ਗਿਆ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਨਸ਼ਿਆਂ ਬਾਰੇ ਜਿਹੜੇ ਸੂਬਾ ਸਰਕਾਰ ਵੱਲੋਂ ਤੇ ਭਾਰਤ ਸਰਕਾਰ ਵੱਲੋਂ ਚਲਾਏ ਗਏ ਮੁਹਿੰਮ ਦੇ ਵਿੱਚ ਉਹ ਲੋਕ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ।
ਕੀ ਕਹਿਣਾ ਚਾਹੋਗੇ, ਅੱਜ ਜਿਵੇਂ 15 ਅਗਸਤ ਦੇ ਦਿਨ ਦਿਹਾੜਾ ਮਨਾਇਆ ਗਿਆ ਤੇ ਕੀ ਕੀ ਕਹਿਣਾ ਚਾਹੋਗੇ ਸਾਰੇ?
ਅੱਜ ਅਸੀਂ 15 ਅਗਸਤ ਦਾ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ, ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਜਿਹੜੇ ਸਾਡੇ ਪੰਜਾਬੀਆਂ ਨੇ ਕੁਰਬਾਨੀਆਂ ਕੀਤੀਆਂ ਨੇ, ਚਾਹੇ ਭਗਤ ਸਿੰਘ ਹੋਵੇ, ਊਧਮ ਸਿੰਘ ਹੋਵੇ, ਕਰਤਾਰ ਸਿੰਘ ਸਰਾਭਾ ਹੋਵੇ, ਕਿੰਨੇ ਹੀ ਨਾਮ ਨੇ ਜਿਹੜੇ ਮੈਂ ਗਿਣ ਨਹੀਂ ਪਾਊਂਗਾ, ਤੇ ਸਾਰਿਆਂ ਨੇ ਉਹ ਕੁਰਬਾਨੀਆਂ ਦਿੱਤੀਆਂ ਨੇ ਤਾਂ ਅਸੀਂ ਅੱਜ ਇਸ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਇਹ ਆਜ਼ਾਦੀ ਨੂੰ ਅਸੀਂ ਅੱਗੇ ਵੀ ਬਣਾਈ ਰੱਖੀਏ ਤੇ ਇਹੋ ਜਿਹੇ ਕੰਮ ਕਰੀਏ ਜਿਹੜੇ ਉਹਨਾਂ ਨੇ ਪੂਰਨੇ ਪਾਏ ਆ, ਤਾਂ ਕਿ ਉਹ ਆਪਣੇ ਤੇ ਪ੍ਰਾਊਡ ਫੀਲ ਕਰਨ, ਆਪਾਂ ਵੀ ਉੱਦਾਂ ਦੇ ਕੰਮ ਕਰੀਏ।
ਕੀ ਲੱਗਦਾ ਹੈ ਕਿ ਇਸ ਆਜ਼ਾਦੀ ਦੇ ਸਾਰਿਆਂ ਨੂੰ ਨਸ਼ੇ ਤੋਂ ਵੀ ਇੱਕ ਮਤਲਬ ਕਿ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਇਹ ਵੀ ਇਸ
ਬਿਲਕੁਲ ਜੀ, ਬਿਲਕੁਲ ਜੀ। ਜਿਵੇਂ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਹੀ ਰਹੀ ਆ, ਜਿਵੇਂ ਸਾਰੇ ਸਾਡੇ ਸਾਥੀ ਖੜੇ ਆ ਉਸੇ ਮੁਹਿੰਮ ਦੇ ਵਿੱਚ ਲੱਗੇ ਹੋਏ ਨੇ, ਜਿੱਦਾਂ ਮਲਕੀਤ ਹੋ ਗਿਆ, ਆਪਣੇ ਕੁਲਦੀਪ ਹੋ ਗਿਆ, ਬਾਕੀ ਸਾਰੀ ਟੀਮ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਲੋਕ ਲਹਿਰ ਬਣ ਚੁੱਕੀ ਆ। ਉਮੀਦ ਆ ਕਿ ਲੋਕ ਸਾਥ ਦੇਣਗੇ। ਜਦੋਂ ਲੋਕ ਸਾਥ ਦੇਣ ਤਾਂ ਹਰ ਬੁਰਾਈ ਖਤਮ ਹੋ ਹੀ ਜਾਂਦੀ ਆ।